ਸਤਿ ਸ਼੍ਰੀ ਅਕਾਲ ਜੀ, ਵੈਦਰ ਬਾਏ ਹਰਪ੍ਰੀਤ ਵੀਰ ਸਾਰੇ ਵੀਰਾਂ ਦੇ ਚੈਨਲ ਤੇ ਸਵਾਗਤ ਕਰਦੇ ਨੇ। ਇਸ ਵੀਡੀਓ ਵਿੱਚ ਗੱਲ ਕਰਾਂਗੇ 20 ਤੋਂ ਲੈ ਕੇ 30 ਸਤੰਬਰ ਦੇ ਮੌਸਮ ਦੀ। ਪੰਜਾਬ ਵਿੱਚ ਮੌਸਮ ਜਿਹੜਾ ਕਿਸ ਤਰ੍ਹਾਂ ਦਾ ਰਹਿ ਸਕਦਾ ਆਉਣ ਵਾਲੇ ਦਿਨਾਂ ਵਿੱਚ, ਤਾਂ ਪੰਜਾਬ ਦੇ ਕਿਹੜੇ-ਕਿਹੜੇ ਜ਼ਿਲ੍ਹਿਆਂ ਵਿੱਚ ਮੀਂਹ ਹਨੇਰ ਦੇ ਆਸਾਰ ਬਣਦੇ ਦਿਖਾਈ ਦੇ ਰਹੇ ਨੇ, ਅਗਲਾ ਸਿਸਟਮ ਕਦੋਂ ਲੱਗ ਸਕਦਾ 20 ਸਤੰਬਰ ਤੋਂ ਲੈ ਕੇ ਤੇ 30 ਸਤੰਬਰ ਨੂੰ ਜਿਹੜਾ ਸਿਸਟਮ ਕਦੋਂ ਜਿਹੜਾ ਆਉਣ ਦੇ ਆਸਾਰ ਨੇ, ਕਿਹੜੇ-ਕਿਹੜੇ ਖੇਤਰਾਂ ਵਿੱਚ ਹਲਕੇ ਦਰਮਿਆਨੇ ਦੇ ਨਾਲ ਭਾਰੀ ਮੀਂਹ ਦੀਆਂ ਝੱਟਾਂ ਵੇਖਣ ਨੂੰ ਮਿਲ ਸਕਦੇ, ਤੇਜ਼ ਹਨੇਰ ਝੱਖੜ ਚੱਲ ਸਕਦਾ। ਸਾਰੀ ਅਪਡੇਟ ਜਾਣਕਾਰੀ ਆਪਾਂ ਇਸ ਵੀਡੀਓ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਤਾਂ ਉਸ ਤੋਂ ਪਹਿਲਾਂ ਛੋਟੀ ਜਿਹੀ ਬੇਨਤੀ ਕਰਨਾ ਚਾਹੁੰਦੇ ਹਾਂ, ਗੁਜ਼ਾਰਿਸ਼ ਕਰਨਾ ਚਾਹੁੰਦੇ ਹਾਂ, ਤੁਸੀਂ ਕਿਹੜੇ ਇਲਾਕੇ, ਜ਼ਿਲ੍ਹੇ ਜਾਂ ਪਿੰਡ ਤੋਂ ਵੀਡੀਓ ਨੂੰ ਮੇਰੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਇੱਕ ਹੋਰ ਛੋਟੀ ਜਿਹੀ ਬੇਨਤੀ ਕਰਨਾ ਚਾਹੁੰਦੇ ਹਾਂ, ਜਿਹੜੇ ਵੀਰ ਚੈਨਲ ਤੇ ਨਵੇਂ, ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਤਾਂ ਸਭ ਤੋਂ ਪਹਿਲਾਂ ਗੱਲ ਕਰੀਏ 19 ਸਤੰਬਰ ਨੂੰ ਕਾਫੀ ਖੇਤਰਾਂ ਮੀਂਹ ਜਿਹੜਾ ਦਰਜ ਕੀਤਾ ਗਿਆ, ਕੁਝ ਖੇਤਰਾਂ ਹਲਕਾ ਦਰਮਿਆਨਾ, ਕਿਤੇ ਦਰਮਿਆਨੇ ਤੋਂ ਭਾਰੀ ਮੀਂਹ ਦੇ ਝੱਟਾਂ ਵੇਖਣ ਨੂੰ ਮਿਲੀਆਂ, ਹਨੇਰ ਝੱਖੜ ਵੀ ਕੁਝ ਖੇਤਰਾਂ ਵੇਖਣ ਨੂੰ ਮਿਲਿਆ ਹੈ। ਤਾਂ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ ਤੁਹਾਡੇ ਕਿਸ ਕਿਤੇ ਜਿਹੜਾ ਮੀਂਹ ਪਿਆ, ਠੀਕ ਹੈ, 19 ਸਤੰਬਰ ਨੂੰ ਪੰਜਾਬ ਦੇ ਕਿਹੜੇ-ਕਿਹੜੇ ਜ਼ਿਲ੍ਹਿਆਂ ਵਿੱਚ। ਵੈਸੇ ਤਾਂ ਲਗਭਗ ਕਾਫੀ ਖੇਤਰਾਂ ਵਿੱਚ ਮਾਝਾ ਦੁਆਬਾ ਦੇ ਖੇਤਰ ਹੋ ਗਏ, ਨਾਲ ਲੱਗਦੇ ਕੁਝ ਪੱਛਮੀ ਮਾਲਵਾ ਪੂਰਬੀ ਖੇਤਰ ਹੋ ਗਏ, ਇਹਨਾਂ ਵਿੱਚ ਕਾਫੀ ਖੇਤਰਾਂ ਵਿੱਚ ਮੀਂਹ ਦੀ ਗਤੀਵਿਧੀਆਂ ਵੇਖਣ ਨੂੰ ਮਿਲੀਆਂ ਨੇ। ਕੁਝ ਖੇਤਰਾਂ ਵਿੱਚ ਹਲਕਾ, ਕਿਤੇ ਕਿਤੇ ਦਰਮਿਆਨਾ ਤੇ ਕੁਝ ਖੇਤਰਾਂ ਦਰਮਿਆਨੇ ਤੋਂ ਭਾਰੀ ਤੇ ਕੁਝ ਦੋ ਚਾਰ ਜ਼ਿਲ੍ਹਿਆਂ ਦੇ ਕੁਝ ਕੁਝ ਇਲਾਕੇ ਭਾਰੀ ਤੋਂ ਅਤੀ ਜਿਹੜਾ ਭਾਰੀ ਮੀਂਹ ਪੈ ਗਿਆ, ਠੀਕ ਹੈ। ਕਾਫੀ ਖੇਤਰਾਂ ਵਿੱਚ ਵੱਡੇ ਪੱਧਰ ਤੇ ਮੀਂਹ ਨੇ ਕਾਫੀ ਖੇਤਰਾਂ ਨੂੰ ਪ੍ਰਭਾਵਿਤ ਕੀਤਾ। 20, 21, 22 ਤੋਂ ਲੈ ਕੇ 24, 25 ਸਤੰਬਰ ਤੱਕ ਜ਼ਿਆਦਾਤਰ ਮੌਸਮ ਠੀਕ ਠਾਕ ਹੈ, ਕੋਈ ਵੀ ਹਲਚਲਾਂ ਹੋਣ ਦੀ ਸੰਭਾਵਨਾ ਨਹੀਂ, ਮੌਸਮ ਜ਼ਿਆਦਾਤਰ ਖੁਸ਼ਕ ਤੇ ਸਾਫ਼ ਰਹਿਣ ਦੀ ਸੰਭਾਵਨਾ ਹੈ। ਹੋ ਸਕਦਾ ਕੁਝ ਇੱਕ ਅੱਧੇ ਜ਼ਿਲ੍ਹੇ ਵਿੱਚ ਕਿਤੇ ਨਿੱਕੀ ਮੋਟੀ ਕਾਰਵਾਈ ਹੋ ਸਕਦੀ, ਜ਼ਿਆਦਾਤਰ ਮੌਸਮ ਸਾਫ਼ ਤੇ ਖੁਸ਼ਕ ਰਹਿਣ ਦੀ ਸੰਭਾਵਨਾ ਬਣਦੀ ਦਿਖਾਈ ਦੇ ਰਹੀ ਹੈ। ਉਸ ਤੋਂ ਬਾਅਦ 26, 27 ਨੂੰ ਮੌਸਮ ਜ਼ਿਆਦਾਤਰ ਠੀਕ ਠਾਕ ਹੈ। 28 ਨੂੰ ਹੋ ਸਕਦਾ ਪੰਜਾਬ ਦੇ ਕੁਝ ਪੂਰਬੀ ਇਲਾਕੇ, ਠੀਕ ਹੈ, ਬਿਲਕੁਲ ਆਪਾਂ ਗੱਲ ਪਹਾੜਾਂ ਦੀ ਸਾਈਡ ਦੇ ਨਾਲ ਲੱਗਦੇ ਖੇਤਰ ਹੋ ਗਏ ਜਾਂ ਚੰਡੀਗੜ੍ਹ ਦੇ ਨਾਲ ਲੱਗਦੇ ਪੰਜਾਬ ਦੇ ਖੇਤਰ, ਇੱਥੇ ਕਿਤੇ ਕਿਤੇ ਨਿੱਕੀ ਮੋਟੀ ਕਾਰਵਾਈ ਹੋ ਸਕਦੀ ਹੈ। ਉਸ 29 ਤੇ 30 ਨੂੰ ਜਿਹੜਾ ਇੱਕ ਫਿਰ ਸਿਸਟਮ ਆਉਣ ਦੀ ਸੰਭਾਵਨਾ, 29 ਨੂੰ ਹੋ ਸਕਦਾ ਕਾਰਵਾਈਆਂ ਥੋੜ੍ਹੀਆਂ ਘੱਟ ਰਹਿ ਸਕਦੀਆਂ ਨੇ। 30 ਸਤੰਬਰ ਨੂੰ ਮੀਂਹ ਜਿਹੜਾ ਕਾਫੀ ਖੇਤਰਾਂ ਵਿੱਚ ਟੁੱਟਵੇਂ ਤੌਰ ਤੇ ਕਾਫੀ ਇਲਾਕਿਆਂ ਨੂੰ ਪ੍ਰਭਾਵਿਤ ਕਰ ਸਕਦਾ, ਖਾਸ ਤੌਰ ਤੇ ਪੂਰਬੀ ਇਲਾਕੇ ਹੋ ਗਏ ਜਾਂ ਮਾਝਾ ਦੁਆਬਾ ਦੇ ਖੇਤਰ ਹੋ ਗਏ, ਇੱਥੇ ਜਿਹੜੀ ਸੰਭਾਵਨਾ ਜ਼ਿਆਦਾ ਰਹੇਗੀ। ਤੇ ਉਸ ਤੋਂ ਬਾਅਦ 1 ਤੋਂ ਲੈ ਕੇ, ਠੀਕ ਹੈ, 6-7 ਅਕਤੂਬਰ ਦੇ ਦਰਮਿਆਨ ਇੱਕ ਜਾਂ ਦੋ ਵਾਰ ਵੱਡੇ ਪੱਧਰ ਤੇ ਕਾਫੀ ਖੇਤਰਾਂ ਵਿੱਚ ਮੀਂਹ ਦੇ ਆਸਾਰ ਬਣਦੇ ਦਿਖਾਈ ਦੇ ਰਹੇ ਨੇ। ਕਈ ਖੇਤਰ ਹਲਕੇ ਤੋਂ ਲੈ ਕੇ ਦਰਮਿਆਨਾ, ਕਿਤੇ ਕਿਤੇ ਦਰਮਿਆਨੇ ਤੋਂ ਭਾਰੀ ਤੇ ਕੁਝ ਖੇਤਰ ਭਾਰੀ ਤੋਂ ਅਤੀ ਭਾਰੀ ਮੀਂਹ ਪੈਣ ਦੀ ਜਿਹੜੀ ਸੰਭਾਵਨਾ ਬਣਦੀ ਦਿਖਾਈ ਦੇ ਰਹੀ ਹੈ। ਯਾਨੀ ਕਿ 29, 30 ਸਤੰਬਰ ਨੂੰ ਉਸ ਦਾ ਟੁੱਟਵੀਆਂ ਕਾਰਵਾਈਆਂ ਰਹਿ ਸਕਦੀਆਂ ਨੇ। ਉਸ ਵੇਲੇ 1 ਤੋਂ ਲੈ ਕੇ 6-7 ਅਕਤੂਬਰ ਦੇ ਦਰਮਿਆਨ ਇੱਕ ਜਾਂ ਦੋ ਵਾਰ ਵੱਡੇ ਪੱਧਰ ਤੇ ਕਾਫੀ ਖੇਤਰਾਂ ਨੂੰ ਪ੍ਰਭਾਵਿਤ ਕਰੇਗਾ ਤੇ ਕਾਫੀ ਖੇਤਰਾਂ ਵਿੱਚ ਹਲਕੇ ਦਰਮਿਆਨੇ ਦੇ ਨਾਲ ਕਿਤੇ ਕਿਤੇ ਭਾਰੀ ਤੇ ਕੁਝ ਖੇਤਰਾਂ ਭਾਰੀ ਤੋਂ ਅਤੀ ਜਿਹੜਾ ਭਾਰੀ ਮੀਂਹ ਪੈਣ ਦੀ ਸੰਭਾਵਨਾ। ਕੁਝ ਖੇਤਰ ਰੈੱਡ ਵਾਰਨਿੰਗ ਵੀ ਆ ਗਈ। ਖਾਸ ਤੌਰ ਤੇ ਆਪਾਂ ਗੱਲ ਕਰੀਏ ਪੂਰਬੀ ਜਿਹੜੇ ਇਲਾਕੇ ਗਏ ਨੇ, ਪਟਿਆਲਾ, ਸੰਗਰੂਰ ਹੋ ਗਿਆ, ਨਾਲ ਲੱਗਦੇ ਮਲੇਰਕੋਟਲਾ ਹੋ ਗਿਆ ਜਾਂ ਆਪਣਾ ਪੱਛਮੀ ਆਪਣਾ ਲੁਧਿਆਣਾ ਹੋ ਗਿਆ, ਨਾਲ ਲੱਗਦੇ ਫਤਿਹਗੜ੍ਹ ਸਾਹਿਬ, ਰੂਪਨਗਰ ਹੋ ਗਿਆ, ਨਵਾਂ ਸ਼ਹਿਰ, ਹੁਸ਼ਿਆਰਪੁਰ ਹੋ ਗਿਆ, ਜਲੰਧਰ, ਕਪੂਰਥਲਾ, ਪਠਾਨਕੋਟ, ਗੁਰਦਾਸਪੁਰ, ਚੰਡੀਗੜ੍ਹ ਦੇ ਨਾਲ ਲੱਗਦੇ ਮੋਹਾਲੀ ਦੇ ਖੇਤਰ ਹੋ ਗਏ ਜਾਂ ਚੰਡੀਗੜ੍ਹ ਹੋ ਗਿਆ, ਇਸ ਦੇ ਨਾਲ ਲੱਗਦੇ ਕੁਝ ਆਪਾਂ ਗੱਲ ਮਾਨਸਾ ਦੇ, ਬਰਨਾਲਾ ਦੇ ਖੇਤਰ ਹੋ ਗਏ, ਬਠਿੰਡਾ ਦੇ ਖੇਤਰ ਹੋ ਗਏ, ਇੱਥੇ ਸੰਭਾਵਨਾ ਜਿਹੜੀ ਕਾਫੀ ਬਣਦੀ ਦਿਖਾਈ ਦੇ ਰਹੀ 1 ਤੋਂ ਲੈ ਕੇ 7 ਅਕਤੂਬਰ ਦੇ ਦਰਮਿਆਨ ਇੱਥੇ ਜ਼ਿਆਦਾ ਕਾਰਵਾਈਆਂ ਹੋਣਗੀਆਂ। ਤੇ ਬਾਕੀ ਜਿਹੜੇ ਇਲਾਕੇ ਰਹਿ ਗਏ ਨੇ, ਫਿਰੋਜ਼ਪੁਰ ਹੋ ਗਿਆ, ਆਪਣਾ ਮੋਗਾ ਹੋ ਗਿਆ, ਨਾਲ ਲੱਗਦੇ ਫਾਜ਼ਿਲਕਾ, ਮੁਕਤਸਰ, ਫਰੀਦਕੋਟ ਹੋ ਗਿਆ, ਤਰਨਤਾਰਨ, ਅੰਮ੍ਰਿਤਸਰ ਹੋ ਗਿਆ, ਨਾਲ ਲੱਗਦੇ ਕੁਝ ਖੇਤਰ ਹੋ ਗਏ, ਠੀਕ ਹੈ, ਇੱਥੇ ਜਿਹੜੀ ਸੰਭਾਵਨਾ ਰਹੇਗੀ ਠੀਕ ਠਾਕ, ਯਾਨੀ ਕਿ 1 ਤੋਂ ਲੈ ਕੇ 7 ਅਕਤੂਬਰ ਦੇ ਦਰਮਿਆਨ ਇੱਕ ਜਾਂ ਦੋ ਵਾਰ ਇੱਥੇ ਵੱਡੇ ਪੱਧਰ ਤੇ ਕਾਫੀ ਖੇਤਰਾਂ ਮੀਂਹ ਦੇ ਆਸਾਰ ਬਣਦੇ ਦਿਖਾਈ ਦੇ ਰਹੇ ਨੇ। 29, 30 ਨੂੰ ਹੋ ਸਕਦਾ ਇੱਥੇ ਇੱਕ ਜਾਂ ਦੋ ਵਾਰ ਹੋ ਸਕਦਾ ਟੁੱਟਵੇਂ ਤੌਰ ਤੇ ਮੀਂਹ ਕੁਝ ਖੇਤਰਾਂ ਵਿੱਚ ਹਲਕੇ ਦਰਮਿਆਨੇ ਦੇ ਨਾਲ ਕਿਤੇ ਕੋਈ ਦੋ ਚਾਰ ਜ਼ਿਲ੍ਹਿਆਂ ਦੇ ਕੁਝ ਇਲਾਕਿਆਂ ਵਿੱਚ ਭਾਰੀ ਮੀਂਹ ਦੀਆਂ ਝੱਟਾਂ ਵੇਖਣ ਨੂੰ ਮਿਲ ਸਕਦੀਆਂ ਨੇ। ਤਾਂ 20, 21 ਤੋਂ ਲੈ ਕੇ 24, 25 ਤੱਕ ਜ਼ਿਆਦਾਤਰ ਮੌਸਮ ਠੀਕ ਠਾਕ, ਫਿਰ ਵੀ ਹੋ ਸਕਦਾ ਪਹਾੜਾਂ ਦੀ ਸਾਈਡ ਦੇ ਨਾਲ ਲੱਗਦੇ ਕੁਝ ਖੇਤਰਾਂ ਵਿੱਚ ਅਚਾਨਕ ਬੱਦਲ ਬਣ ਸਕਦੇ ਨੇ। ਕਿਸੇ ਵੀ ਖੇਤਰ ਨੂੰ ਇੱਕ ਅੱਧੇ ਜ਼ਿਲ੍ਹੇ ਵਿੱਚ ਨਿੱਕੀ ਮੋਟੀ ਕਾਰਵਾਈ ਹੋ ਸਕਦੀ। ਜ਼ਿਆਦਾਤਰ ਇਹਨਾਂ ਦਿਨਾਂ ਵਿੱਚ ਮੌਸਮ ਠੀਕ ਠਾਕ ਹੈ। ਉਸ 25, 26 ਤੋਂ ਲੈ ਕੇ 27, 28 ਦੇ ਦਰਮਿਆਨ ਮੌਸਮ ਜ਼ਿਆਦਾਤਰ ਠੀਕ ਠਾਕ ਹੈ। ਮੇਨ ਆਪਾਂ ਗੱਲ ਕਰੀਏ 29, 30, ਠੀਕ ਹੈ, 1, 2 ਅਕਤੂਬਰ, ਇਹ ਚਾਰ ਕੁ ਦਿਨ ਮੇਨ ਰਹਿਣਗੇ, ਯਾਨੀ ਕਿ 29, 30 ਸਤੰਬਰ ਨੂੰ ਵੀ ਕੁਝ ਖੇਤਰਾਂ ਵਿੱਚ ਕਾਰਵਾਈਆਂ ਹੋ ਸਕਦੀਆਂ, ਯਾਨੀ ਕਿਤੇ ਕਿਤੇ ਹਲਕੇ ਦਰਮਿਆਨੇ ਦੇ ਨਾਲ ਕਿਤੇ ਕਿਤੇ ਭਾਰੀ ਮੀਂਹ ਦੇ ਝੱਟਾਂ ਲੱਗ ਸਕਦੀਆਂ ਨੇ। ਮੇਨ ਤੌਰ ਤੇ ਤੁਹਾਨੂੰ ਦੱਸਿਆ ਕਿ ਪੂਰਬੀ ਖੇਤਰ ਇਸ ਵਿੱਚ ਜ਼ਿਆਦਾ ਪ੍ਰਭਾਵਿਤ ਹੋ ਸਕਦੇ ਨੇ। ਪਟਿਆਲਾ, ਸੰਗਰੂਰ ਹੋ ਗਿਆ, ਮਲੇਰਕੋਟਲਾ ਹੋ ਗਿਆ, ਨਵਾਂ ਸ਼ਹਿਰ ਹੋ ਗਿਆ, ਹੁਸ਼ਿਆਰਪੁਰ ਹੋ ਗਿਆ, ਮੋਹਾਲੀ ਹੋ ਗਿਆ, ਚੰਡੀਗੜ੍ਹ ਹੋ ਗਿਆ, ਰੂਪਨਗਰ ਹੋ ਗਿਆ, ਨਾਲ ਲੱਗਦੇ ਨਵਾਂ ਸ਼ਹਿਰ ਦੇ ਇਲਾਕੇ ਹੋ ਗਏ ਜਾਂ ਮਲੇਰਕੋਟਲਾ, ਆਪਣਾ ਬਰਨਾਲਾ ਦੇ ਖੇਤਰ ਹੋ ਗਏ, ਮਾਨਸਾ, ਬਠਿੰਡਾ ਦੇ ਕੁਝ ਖੇਤਰ ਹੋ ਗਏ, ਇੱਥੇ ਕਾਰਵਾਈਆਂ ਜ਼ਿਆਦੀਆਂ ਹੋਣ ਦੇ ਆਸਾਰ ਨੇ। ਬਾਕੀ ਫਿਰ ਵੀ ਟੁੱਟਵੇਂ ਤੌਰ ਤੇ ਇੱਥੇ ਕੁਝ ਖੇਤਰਾਂ ਹਲਕੇ ਦਰਮਿਆਨੇ ਦੇ ਨਾਲ ਕਿਤੇ ਕਿਤੇ ਤੇਜ਼ ਮੀਂਹ ਦੇ ਝੱਟਾਂ ਵੇਖਣ ਨੂੰ ਮਿਲ ਸਕਦੀਆਂ ਨੇ। ਬਾਕੀ ਜਿਹੜੇ ਸਰਹੱਦੀ ਇਲਾਕੇ ਹੋ ਗਏ, ਪਾਕਿਸਤਾਨ ਦੇ ਸਾਈਡ ਦੇ ਇਲਾਕੇ ਹੋ ਗਏ ਜਾਂ ਮਾਝਾ ਦੁਆਬਾ ਦੇ ਬਾਕੀ ਖੇਤਰ ਹੋ ਗਏ, ਇੱਥੇ ਕਾਰਵਾਈਆਂ ਥੋੜ੍ਹੇ ਘੱਟ ਰਹਿ ਸਕਦੀਆਂ ਨੇ। 29 ਤੇ 30 ਸਤੰਬਰ ਨੂੰ ਫਿਰ ਵੀ ਕਿਤੇ ਕਿਤੇ ਹੋ ਸਕਦਾ ਕੁਝ ਦੋ ਚਾਰ ਜ਼ਿਲ੍ਹਿਆਂ ਦੇ ਕੁਝ ਕੁਝ ਖੇਤਰਾਂ ਵਿੱਚ ਹਲਕੇ ਦਰਮਿਆਨੇ ਦੇ ਨਾਲ ਕਿਤੇ ਕਿਤੇ ਤੇਜ਼ ਮੀਂਹ ਦੀਆਂ ਝੱਟਾਂ ਲੱਗ ਸਕਦੀਆਂ ਨੇ। ਤੇ ਬਾਕੀ ਮੇਨ ਤੌਰ ਤੇ 1 ਤੋਂ ਲੈ ਕੇ 5, 6 ਅਕਤੂਬਰ ਦੇ ਦਰਮਿਆਨ ਇੱਕ ਜਾਂ ਦੋ ਵਾਰ ਵੱਡੇ ਪੱਧਰ ਤੇ ਮੀਂਹ ਕਾਫੀ ਖੇਤਰਾਂ ਨੂੰ ਪ੍ਰਭਾਵਿਤ ਕਰੇਗਾ। ਬਾਕੀ ਸਿਸਟਮ ਵਿੱਚ ਕਾਫੀ ਦਿਨ ਪਏ ਨੇ, ਇਸ ਵਿੱਚ ਹੋਰ ਵੀ ਬਦਲਾਅ ਵੇਖਣ ਨੂੰ ਮਿਲਣਗੇ। ਸਿਸਟਮ ਘੱਟ ਵੀ ਸਕਦਾ ਤੇ ਵੱਧ ਵੀ ਸਕਦਾ ਹੈ। ਬਾਕੀ ਲਗਾਤਾਰ ਤੁਹਾਡੇ ਤੱਕ ਅਪਡੇਟ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਰਹਾਂਗੇ ਕਿ ਸਿਸਟਮ ਕਿੰਨਾ ਕੁ, ਠੀਕ ਵਧਿਆ ਜਾਂ ਘਟਿਆ। ਬਾਕੀ ਤੁਸੀਂ ਕਿਹੜੇ ਇਲਾਕੇ, ਜ਼ਿਲ੍ਹੇ ਜਾਂ ਪਿੰਡ ਤੋਂ ਇਸ ਵੀਡੀਓ ਨੂੰ ਵੇਖ ਰਹੇ ਹੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤਾਂ ਇਸ ਵਿੱਚ ਆਪਾਂ ਪੰਜਾਬ ਦੇ ਮੌਸਮ ਦੀ ਗੱਲ ਕਰਾਂਗੇ, ਠੀਕ ਹੈ, ਪੰਜਾਬ ਦੇ ਬਾਕੀ ਜੋ ਵੀ, ਠੀਕ ਹੈ, ਸਟੇਟ ਹੈਗੀਆਂ ਨੇ ਜਾਂ ਨਾਲ ਲੱਗਦੇ ਪੰਜਾਬ ਦੇ ਹਰਿਆਣਾ, ਰਾਜਸਥਾਨ ਹੋ ਗਿਆ। ਜੇਕਰ ਤੁਸੀਂ ਇੱਥੋਂ ਕੋਈ ਵੀ ਜ਼ਿਲ੍ਹੇ ਤੋਂ ਵੀਡੀਓ ਵੇਖ ਰਹੇ ਹੋ, ਠੀਕ, ਕਮੈਂਟ ਕਰ ਦੱਸ ਦੇਣਾ, ਬਾਕੀ ਤੁਹਾਡੇ ਆਪ ਜ਼ਿਲ੍ਹੇ ਦੱਸ ਦਾਂਗੇ। ਬਾਕੀ ਮੇਨ ਤੌਰ ਤੇ ਪੰਜਾਬ ਦੇ ਮੌਸਮ ਦੀ ਗੱਲ ਕਰਾਂਗੇ, ਪੰਜਾਬ ਵਿੱਚ 23 ਜ਼ਿਲ੍ਹਿਆਂ ਦੇ ਮੌਸਮ ਦੇ ਕੀ ਹਾਲਾਤ ਰਹਿਣ ਦੇ ਆਸਾਰ ਨੇ। ਤਾਂ ਫਿਲਹਾਲ ਇਹ ਜਾਣਕਾਰੀ ਅਪਡੇਟ ਸੀ, ਤੁਹਾਡੇ ਤੱਕ ਜਾਣਕਾਰੀ ਪਹੁੰਚਾਉਣਾ ਚਾਹੁੰਦੇ ਸੀ। ਬਾਕੀ ਕੋਈ ਵੀ ਨਵੀਂ ਜਾਣਕਾਰੀ ਮਿਲੇਗੀ, ਆਪਾਂ ਚੈਨਲ ਤੇ ਪਹੁੰਚਾਵਾਂਗੇ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤੇ ਵੀਡੀਓ ਨੂੰ ਅੰਤ ਤੱਕ। ਤੁਹਾਡਾ ਬਹੁਤ ਬਹੁਤ ਧੰਨਵਾਦ।